ਮੰਗਣੀ ਮਗਰੋਂ ਮੈਂ ਵਾਪਿਸ ਸਕੂਲ ਮੁੜ ਆਈ ਤੇ ਉਹਨਾਂ ਵੀ ਜਮੁਨਾ ਨਗਰ ਲਾਗੇ ਆਪਣਾ ਸਕੂਲ ਜੁਆਇਨ ਕਰ ਲਿਆ। ਕੁਝ ਦਿਨਾਂ ਬਾਅਦ ਹੀ ਸਕੂਲ ਦੇ ਪਤੇ 'ਤੇ ਇੱਕ ਚਿੱਠੀ ਆਈ। ਲਿਖਤੂ ਗੁਰਪਾਲ ਜੀ ਹੀ ਸਨ। ਹੋਰਨਾਂ ਗੱਲਾਂ ਤੋਂ ਇਲਾਵਾ ਆਖ਼ਿਰ ਵਿੱਚ ਲਿਖਿਆ ਸੀ ਕਿ ਕਿਰਪਾ ਕਰਕੇ ਇਸ ਦਾ ਜਵਾਬ ਵੀ ਇੱਕ ਚਿੱਠੀ ਦੇ ਰਾਹੀਂ ਹੀ ਭੇਜਿਆ ਜਾਏ। ਕਿੰਨੇ ਦਿਨ ਲੰਘ ਗਏ, ਮੈਂ ਸ਼ਸ਼ੋਪੰਜ ਵਿੱਚ ਪਈ ਹੋਈ, ਕੋਲੋਂ ਕੋਈ ਜਵਾਬ ਨਾ ਲਿਖਿਆ ਗਿਆ। ਫਿਰ ਇੱਕ ਦਿਨ ਅਚਾਨਕ ਸਕੂਲ ਦਾ ਚੌਕੀਦਾਰ ਇੱਕ ਰੁੱਕਾ ਦੇ ਗਿਆ। ਆਖਣ ਲੱਗਾ ਕਿ ਕੋਈ ਬਾਹਰ ਗੇਟ 'ਤੇ ਤੁਹਾਡੇ ਲਈ ਫੜਾ ਗਿਆ ਸੀ। ਅੰਦਰੋਂ ਅੰਦਰ ਡਰ ਗਈ। ਕੰਬਦੇ ਹੱਥਾਂ ਨਾਲ ਰੁੱਕਾ ਖੋਲ੍ਹਿਆ ਤਾਂ ਉਹਨਾਂ ਦਾ ਹੀ ਸੁਨੇਹਾ ਸੀ। ਸੁਨੇਹਾ ਕਾਹਦਾ, ਗਿਲੇ ਸ਼ਿਕਵਿਆਂ ਦੀ ਪੂਰੀ ਦੀ ਪੂਰੀ ਪੰਡ ਵਰ੍ਹ ਕੇ ਤੇ ਉਤਾਰ ਦਿੱਤੀ ਸੀ ਕਿ ਇੰਨੇ ਦਿਨ ਉਡੀਕਦਾ ਰਿਹਾ, ਜਵਾਬ ਕਿਉਂ ਨਹੀਂ ਲਿਖਿਆ। ਮੈਂ ਫਿਰ ਚੁੱਪ ਜਿਹੀ ਕਰ ਗਈ। ਪਰਿਵਾਰਿਕ ਮਾਹੌਲ ਵੀ ਐਸਾ ਕਿ ਲਾਵਾਂ ਫੇਰਿਆਂ ਤੋਂ ਪਹਿਲਾਂ ਇਹ ਸਭ ਕੁਝ ਵਰਜਿਤ। ਸੋ ਮੈਂ ਇੱਕ ਵਾਰ ਫੇਰ ਦੜ ਜਿਹੀ ਵੱਟ ਲਈ। ਅਗਲੇ ਕੁਝ ਦਿਨਾਂ ਤੱਕ ਨਾ ਤਾਂ ਕੋਈ ਚਿੱਠੀ ਹੀ ਆਈ ਤੇ ਨਾ ਹੀ ਕੋਈ ਚੌਕੀਦਾਰ ਨੂੰ ਰੁੱਕਾ ਫੜਾ ਕੇ ਗਿਆ। ਮੈਨੂੰ ਪੂਰਾ ਯਕੀਨ ਹੋ ਗਿਆ ਕਿ ਇਸ ਵਾਰ ਉਹ ਸੱਚਮੁੱਚ ਹੀ ਗੁੱਸਾ ਕਰ ਗਏ ਲੱਗਦੇ ਨੇ। ਫੇਰ ਇੱਕ ਦਿਨ ਜਜ਼ਬਾਤਾਂ ਦੇ ਲੋਰ ਵਿੱਚ ਆਈ ਨੇ ਕਾਗਜ਼ ਪੈੱਨ ਫੜ ਹੀ ਲਿਆ। ਕਿੰਨੀ ਵਾਰ ਕੁਝ ਲਿਖਦੀ ਤੇ ਫਿਰ ਕੁਝ ਸੋਚ ਫਾੜ ਦਿੰਦੀ। ਆਖਿਰ ਇੱਕ ਚਿੱਠੀ ਲਿਖ ਪੋਸਟ ਕਰ ਹੀ ਦਿੱਤੀ। ਵਿੱਚ ਲਿਖਿਆ ਸੀ ਕਿ ਬੜਾ ਜੀਅ ਕਰਦਾ ਕਿ ਕਿਸੇ ਦਿਨ ਇਕੱਲੀ ਬੈਠੀ ਹੋਈ ਆਪਣੇ ਧਿਆਨ ਕੰਮ ਕਰਦੀ ਹੋਵਾਂ ਤਾਂ ਤੁਸੀਂ ਪਿੱਛੋਂ ਦੀ ਦੱਬੇ ਪੈਰੀਂ ਆਵੋ ਤੇ ਆਪਣੇ ਦੋਵੇਂ ਹੱਥਾਂ ਨਾਲ ਮੇਰੀਆਂ ਦੋਵੇਂ ਅੱਖਾਂ ਢੱਕ ਦੇਵੋ ਤੇ ਜਦੋਂ ਮੈਂ ਹੱਥ ਪਰੇ ਹਟਾਉਣ ਵਿੱਚ ਨਾਕਾਮਯਾਬ ਹੋ ਜਾਵਾਂ ਤਾਂ ਤੁਸੀਂ ਅੱਗੋਂ ਸ਼ਰਤ ਰੱਖ ਦਿਓ ਕਿ ਤਾਂ ਹੀ ਹਟਾਵਾਂਗਾ ਜੇ ਮੇਰੀ ਪੱਗ ਦੀ ਪੂਣੀ ਕਰਵਾਏਂਗੀ ਤਾਂ। ਤੇ ਮੈਂ ਅੱਗੋਂ ਸ਼ਰਤ ਮੰਨਦੀ ਹੋਈ ਹਾਂ ਵਿੱਚ ਸਿਰ ਮਾਰ ਦੇਵਾਂ ਤੇ ਜਦੋਂ ਤੁਹਾਡੇ ਹੱਥਾਂ ਦੀ ਪਕੜ ਥੋੜ੍ਹੀ ਢਿੱਲੀ ਜਿਹੀ ਹੋ ਜਾਵੇ ਤਾਂ ਮੈਂ ਇੰਨਾ ਆਖਦੇ ਹੀ ਦੂਰ ਦੌੜ ਜਾਵਾਂ, ਕੀ ਪਏ ਕਰਦੇ ਹੋ, ਬੱਚੇ ਦੇਖ ਰਹੇ ਨੇ। ਚਿੱਠੀ ਪੋਸਟ ਤੇ ਕਰ ਦਿੱਤੀ। ਪਰ ਹਾਏ ਮੇਰੇ ਰੱਬਾ, ਮੁੜ ਕਿੰਨੇ ਦਿਨ ਅਰਦਾਸਾਂ ਕਰਦੀ ਰਹੀ ਕਿ ਚਿੱਠੀ ਮਿਲੇ ਹੀ ਨਾ। ਪਤਾ ਨਹੀਂ ਕੀ ਕੀ ਊਟ ਪਟਾਂਗ ਲਿਖ ਦਿੱਤਾ ਸੀ। ਜੇ ਕਿਸੇ ਹੋਰ ਦੇ ਹੱਥ ਆ ਗਈ ਤਾਂ ਫੇਰ? ਮੇਰੀ ਹੋਣ ਵਾਲੀ ਨਿੱਕੀ ਨਨਾਣ ਵੀ ਉਸੇ ਸਕੂਲ ਉਹਨਾਂ ਦੇ ਨਾਲ ਹੀ ਤਾਂ ਪੜ੍ਹਾਉਂਦੀ ਸੀ। ਖੈਰ, ਹਫ਼ਤਾ ਲੰਘਿਆ, ਫਿਰ ਦੋ ਹਫ਼ਤੇ, ਮਹੀਨਾ, ਦੋ ਮਹੀਨੇ। ਜਦੋਂ ਕੋਈ ਜਵਾਬ ਜਾਂ ਰੁੱਕਾ ਨਾ ਆਇਆ ਤਾਂ ਪੱਕਾ ਯਕੀਨ ਜਿਹਾ ਹੋ ਗਿਆ ਕਿ ਚਿੱਠੀ ਲਿਖੇ ਹੋਏ ਪਤੇ 'ਤੇ ਅੱਪੜੀ ਹੀ ਨਹੀਂ। ਫਿਰ ਮੈਨੂੰ ਟੀਚਰਸ ਟ੍ਰੇਨਿੰਗ ਵਾਸਤੇ ਅੰਬਾਲਾ ਜਾਣਾ ਪੈ ਗਿਆ। ਸਾਰੇ ਹਰਿਆਣੇ 'ਚੋਂ ਤਕਰੀਬਨ ਸੌ ਕੁ ਟੀਚਰ ਆਏ ਹੋਏ ਸਨ। ਮਰਦ ਅਧਿਆਪਕ ਨਾਲ ਦੇ ਹੋਸਟਲ ਵਿੱਚ ਠਹਿਰੇ ਸੀ। ਇੱਕ ਦਿਨ ਸਵੇਰੇ ਸਵੇਰੇ ਟ੍ਰੇਨਿੰਗ ਕਲਾਸ ਲਈ ਤੁਰਨ ਹੀ ਲੱਗੀ ਸਾਂ ਕਿ ਕਾਹਲੀ ਵਿੱਚ ਚੁੰਨੀ 'ਤੇ ਸਬਜ਼ੀ ਡੁੱਲ੍ਹ ਗਈ। ਉਸੇ ਵੇਲੇ ਕੋਲ ਪਏ ਮੱਗ ਵਿੱਚ ਪਾਣੀ ਭਰ ਅਜੇ ਚੁੰਨੀ ਦੀ ਕਿਨਾਰੀ ਵਿੱਚ ਡੋਬੀ ਹੀ ਸੀ ਕਿ ਕਿਸੇ ਨੇ ਪਿੱਛੋਂ ਅਛੋਪਲੇ ਜਿਹੇ ਆ ਮੇਰੀਆਂ ਦੋਵੇਂ ਅੱਖਾਂ 'ਤੇ ਹੱਥ ਰੱਖ ਦਿੱਤੇ। ਇਸ ਤੋਂ ਪਹਿਲਾਂ ਕਿ ਮੈਨੂੰ ਕੁਝ ਸਮਝ ਆਉਂਦੀ, ਕਿਸੇ ਆਪਣੇ ਦੇ ਮਿਸ਼ਰੀ ਨਾਲੋਂ ਮਿੱਠੇ ਬੋਲ ਕੰਨੀਂ ਪੈਣੇ ਸ਼ੁਰੂ ਹੋ ਗਏ ਕਿ ਅੱਜ ਪੂਣੀ ਕਰਵਾਏ ਬਗੈਰ ਨਾ ਤੇ ਨੇਤਰਾਂ ਤੋਂ ਹੱਥ ਹੀ ਹਟਣਗੇ ਤੇ ਨਾ ਹੀ ਦੌੜਨ ਦੇਣਾ, ਕਿਉਂਕਿ ਅੱਜ ਤੇ ਬੱਚੇ ਵੀ ਨਹੀਂ ਦੇਖ ਰਹੇ। ਸੋ ਦੋਸਤੋ, ਪੁਰਾਣੇ ਵੇਲੇ ਦੀਆਂ ਮੁਹੱਬਤਾਂ ਦੇ ਸਰੂਪ ਵੀ ਕੁਝ ਇੱਦਾਂ ਦੇ ਹੀ ਹੁੰਦੇ ਹੋਣਗੇ। ਕੀ ਖਿਆਲ ਹੈ ਤੁਹਾਡਾ?